ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਕੌਰ ਤੇ Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸਬਜ਼ੀ ਬਣਾਉਣ ਵਾਸਤੇ ਇੱਥੇ ਸਭ ਤੋਂ ਪਹਿਲਾਂ ਮੈਂ ਇੱਕ ਬਾਉਲ ਦੇ ਵਿੱਚ ਇੱਕ ਵੱਡੀ ਕਟੋਰੀ ਬੇਸਨ ਦੀ ਲੈ ਲਿੱਤੀ ਹੈ ਤੇ ਬੇਸਨ ਪਾਉਣ ਤੋਂ ਬਾਅਦ ਹੁਣ ਇਸ ਦੇ ਵਿੱਚ ਮੈਂ ਅੱਧਾ ਚਮਚ ਨਮਕ ਦਾ ਪਾ ਦਿੱਤਾ ਹੈ ਤੇ ਨਾਲ ਹੀ ਇਸ ਦੇ ਮੈਂ ਚਮਚ ਦਾ ਚੌਥਾ ਹਿੱਸਾ ਹਲਦੀ ਪਾਊਡਰ ਪਾ ਦਿੱਤਾ ਹੈ ਤੇ ਮੈਂ ਅੱਧਾ ਚਮਚ ਇੱਥੇ ਕਾਲੀ ਮਿਰਚ ਪਾਊਡਰ ਪਾ ਦਿੱਤਾ ਹੈ ਤੇ ਨਾਲ ਹੀ ਇੱਥੇ ਮੈਂ ਇੱਕ ਵੱਡਾ ਚਮਚ ਦਹੀਂ ਦਾ ਪਾਇਆ ਹੈ ਤੇ ਦਹੀਂ ਖੱਟਾ ਨਹੀਂ ਹੋਣਾ ਚਾਹੀਦਾ ਬਿਲਕੁਲ, ਮੈਂ ਫਰੈਸ਼ ਦਹੀਂ ਪਾਇਆ ਹੈ ਤੇ ਨਾਲ ਹੀ ਇੱਥੇ 2 ਚਮਚ ਮੈਂ ਤੇਲ ਦੇ ਪਾ ਲਿੱਤੇ ਨੇ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਗੱਟੇ ਦੀ ਸਬਜ਼ੀ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ, ਸਰਦੀ ਹੋਏ ਜਾਂ ਗਰਮੀ, ਹਰ ਮੌਸਮ ਦੇ ਵਿੱਚ ਇਹ ਸਬਜ਼ੀ ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਹੈ। ਤੇ ਦੇਖੋ, ਇਸ ਤਰ੍ਹਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੈਂ ਮਿਕਸ ਕਰ ਲਿੱਤਾ ਹੈ ਤੇ ਇਸ ਦੇ ਵਿੱਚ ਕੋਈ ਬਹੁਤ ਜ਼ਿਆਦਾ ਪਾਣੀ ਨਹੀਂ ਪੈਣਾ, ਸਿਰਫ ਥੋੜਾ ਜਿਹਾ ਹੀ ਪਾਣੀ, ਤਕਰੀਬਨ 2-3 ਚਮਚ ਹੀ ਇੱਥੇ ਮੈਂ ਪਾਣੀ ਦੇ ਪਾਵਾਂਗੀ, ਬਹੁਤ ਪਾਣੀ ਨਹੀਂ ਪਾਣਾ। ਤੇ 2-3 ਚਮਚ ਇੱਥੇ ਮੈਂ ਪਾਣੀ ਦੇ ਪਾ ਕੇ ਇਸ ਦਾ ਇੱਕ ਆਟਾ ਜਿਹਾ ਤਿਆਰ ਕਰ ਲੈਣਾ। ਜਿਵੇਂ ਆਟੇ ਦਾ ਡੋ ਲਾਈਦਾ, ਉਸੇ ਤਰ੍ਹਾਂ ਹੀ ਦੇਖੋ ਮੈਂ ਇਸ ਨੂੰ ਤਿਆਰ ਕਰ ਲਿੱਤਾ। ਤੇ ਇਹ ਸਾਰੇ ਪ੍ਰੋਸੀਜਰ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਹੱਥਾਂ ਦੇ ਉੱਪਰ ਚੰਗੀ ਤਰ੍ਹਾਂ ਤੇਲ ਲਗਾ ਲਿਆ ਸੀ ਤਾਂ ਜੋ ਜਿਹੜਾ ਇਹ ਬੇਸਨ ਦਾ ਡੋ ਹੈਗਾ ਹੱਥਾਂ ਦੇ ਉੱਪਰ ਚਿਪਕੇ ਨਾ। ਤੇ ਦੇਖੋ, ਇਸ ਤਰ੍ਹਾਂ ਮੈਂ ਤਿਆਰ ਕਰ ਲਿੱਤਾ ਹੈ। ਨਰਮ ਜਿਹਾ ਡੋ ਇਸ ਦਾ ਤਿਆਰ ਹੋ ਗਿਆ ਹੋਇਆ ਤੇ ਹੁਣ ਇਸ ਨੂੰ ਢੱਕ ਕੇ 10 ਮਿੰਟ ਦੇ ਲਈ ਰੱਖ ਦਾਂਗੇ। ਤੇ ਹੁਣ ਇੱਥੇ ਤਕਰੀਬਨ 10 ਮਿੰਟ ਹੋ ਗਏ ਹੋਏ ਨੇ ਤੇ ਹੁਣ ਗੱਟੇ ਬਣਾਉਣ ਦੀ ਤਿਆਰੀ ਸ਼ੁਰੂ ਕਰਦੇ ਹਾਂ। ਤੇ ਦੇਖੋ, ਬੇਸਨ ਚੰਗੀ ਤਰ੍ਹਾਂ ਸੈੱਟ ਹੋ ਗਿਆ। ਇਸ ਤਰ੍ਹਾਂ ਆਪਾਂ ਛੋਟਾ ਜਿਹਾ ਇਸ ਦਾ ਪੇੜਾ ਲੈ ਲਿਆ ਤੇ ਇਸ ਤਰੀਕੇ ਨਾਲ ਇਸ ਨੂੰ ਆਪਾਂ ਗੋਲ ਕਰ ਲਿਆ। ਦੇਖੋ, ਇਸ ਤਰ੍ਹਾਂ ਮੈਂ ਲੰਬਾਈ ਦੇ ਵਿੱਚ ਕਰ ਲਿਆ ਇਸ ਨੂੰ ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹ ਰੋਲ ਤਿਆਰ ਹੋ ਗਿਆ ਹੋਇਆ ਹੈ। ਇਸੇ ਤਰੀਕੇ ਦੇ ਨਾਲ ਸਾਰੇ ਹੀ ਰੋਲ ਬਣਾ ਕੇ ਇੱਕ ਪਲੇਟ ਦੇ ਵਿੱਚ ਮੈਂ ਰੱਖ ਲੈਣੇ ਨੇ। ਤੇ ਦੇਖੋ, ਸਾਰੇ ਹੀ ਰੋਲ ਬਣਾ ਕੇ ਮੈਂ ਇੱਕ ਪਲੇਟ ਦੇ ਵਿੱਚ ਰੱਖ ਦਿੱਤੇ ਨੇ। ਤੇ ਇੱਕ ਸਾਈਡ ਤੇ ਮੈਂ ਕੜਾਈ ਦੇ ਵਿੱਚ ਪਾਣੀ ਰੱਖਿਆ ਹੋਇਆ ਗਰਮ ਹੋਣ ਵਾਸਤੇ। ਤੇ ਦੇਖੋ, ਇਸ ਨੂੰ ਉਬਾਲ ਆਉਣਾ ਸ਼ੁਰੂ ਹੋ ਗਿਆ। ਤੇ ਜਿਹੜਾ ਇਹ ਪਾਣੀ ਹੈਗਾ ਮੈਂ ਹਾਈ ਫਲੇਮ ਦੇ ਉੱਪਰ ਰੱਖਿਆ ਹੋਇਆ ਹੈ। ਜਦੋਂ ਪਾਣੀ 'ਚ ਉਬਾਲਾ ਆਣਾ ਸ਼ੁਰੂ ਹੋ ਜਾਏ ਤਾਂ ਉਸੇ ਸਟੇਜ ਤੇ ਹੀ ਆਪਾਂ ਇਹ ਸਾਰੇ ਰੋਲ ਇਸ ਦੇ ਵਿੱਚ ਪਾ ਦੇਣੇ ਨੇ। ਤੇ ਨਾਲ ਹੀ ਨਾਲ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਦੇਖੋ, ਸਾਰੇ ਬੇਸਨ ਦੇ ਰੋਲ ਮੈਂ ਇਸ ਦੇ ਵਿੱਚ ਪਾ ਦਿੱਤੇ। ਫਲੇਮ ਆਪਾਂ ਇੱਥੇ ਮੀਡੀਅਮ ਟੂ ਹਾਈ ਹੀ ਰੱਖਣੀ ਹੈ ਤੇ ਤਕਰੀਬਨ ਇਸ ਨੂੰ ਆਪਾਂ 12-13 ਮਿੰਟ ਲਈ ਪਕਾਉਣਾ ਹੈ।
ਤੇ ਇੱਕ ਸਾਈਡ ਤੇ ਮੈਂ 2 ਪਿਆਜ਼ ਰੱਖੇ ਹੋਏ ਨੇ, ਨਾਲ ਹੀ 2 ਟਮਾਟਰ, ਲਸਣ, ਅਦਰਕ ਤੇ 4 ਹਰੀਆਂ ਮਿਰਚਾਂ। ਇਹਨਾਂ ਦਾ ਆਪਾਂ ਅਲੱਗ ਪੇਸਟ ਬਣਾ ਲਾਂਗੇ ਤੇ ਪਿਆਜ਼ਾਂ ਦਾ ਆਪਾਂ ਅਲੱਗ ਪੇਸਟ ਬਣਾ ਲਾਂਗੇ। ਤੇ ਇੱਧਰ ਗੱਟਿਆਂ ਨੂੰ ਵੀ ਤਕਰੀਬਨ 5 ਮਿੰਟ ਹੋ ਗਏ ਹੋਏ ਨੇ। ਦੇਖੋ, ਇਹ ਜਿਹੜੇ ਸਾਰੇ ਰੋਲ ਹੈਗੇ ਨੇ ਉੱਪਰ ਆ ਗਏ ਹੋਏ ਨੇ। ਜਦੋਂ ਇਹ ਪਾਣੀ ਦੇ ਉੱਪਰ ਆ ਜਾਣ ਤਾਂ ਇਸ ਤਰੀਕੇ ਦੇ ਨਾਲ ਇਹਨਾਂ ਦੀ ਸਾਈਡ ਪਰਤ ਦੇਣੀ ਹੈ ਤਾਂ ਜੋ ਇਹ ਸਾਰੀ ਜਗ੍ਹਾ ਤੋਂ ਚੰਗੀ ਤਰ੍ਹਾਂ ਪੱਕ ਜਾਣ। ਤੇ ਤਕਰੀਬਨ ਇੱਥੇ ਹੁਣ 12-13 ਮਿੰਟ ਹੋ ਗਏ ਹੋਏ ਨੇ ਤੇ ਦੇਖੋ, ਇਹਨਾਂ ਦਾ ਕਲਰ ਵੀ ਹਲਕਾ ਜਿਹਾ ਚੇਂਜ ਹੋ ਗਿਆ। ਇਹ ਬਹੁਤ ਵਧੀਆ ਤਰੀਕੇ ਦੇ ਨਾਲ ਪੱਕ ਚੁੱਕੇ ਨੇ। ਮੈਂ ਇਹਨਾਂ ਨੂੰ ਪਲੇਟ ਦੇ ਵਿੱਚ ਨਿਕਾਲ ਲਿੱਤਾ ਹੋਇਆ ਤੇ ਇਹ ਪਾਣੀ ਨੂੰ ਆਪਾਂ ਸੁੱਟਣਾ ਨਹੀਂ ਹੈਗਾ, ਗ੍ਰੇਵੀ ਬਣਾਉਣ ਦੇ ਲਈ ਇਸਤੇਮਾਲ ਕਰਾਂਗੇ। ਤੇ ਆਪਾਂ ਇਹਨਾਂ ਰੋਲ ਨੂੰ ਆਪਾਂ ਠੰਡੇ ਹੋਣ ਦੇਵਾਂਗੇ। ਤੇ ਦੇਖੋ, ਇਹ ਠੰਡੇ ਹੋ ਗਏ ਹੋਏ ਨੇ ਤੇ ਇਸ ਤਰੀਕੇ ਦੇ ਨਾਲ ਹੁਣ ਇਸ ਦੇ ਮੈਂ ਪੀਸ ਕੱਟ ਰਹੀ ਹਾਂ। ਬੜੇ ਹੀ ਸੌਫਟ ਜਿਹੜੇ ਗੱਟੇ ਹੈਗੇ ਨੇ ਬਣ ਕੇ ਤਿਆਰ ਹੋਏ ਨੇ। ਤੇ ਜਿਵੇਂ ਕਿ ਮੈਂ ਪਹਿਲਾਂ ਹੀ ਕਿਹਾ, ਜਿਹੜਾ ਇਸ ਦਾ ਪਾਣੀ ਹੈਗਾ ਉਹਨੂੰ ਆਪਾਂ ਸੁੱਟਣਾ ਨਹੀਂ, ਜਿਸ ਦੇ ਵਿੱਚ ਆਪਾਂ ਇਹ ਰੋਲ ਬੋਇਲ ਕੀਤੇ, ਇਹ ਗੱਟੇ ਬੋਇਲ ਕੀਤੇ, ਉਹ ਪਾਣੀ ਨੂੰ ਆਪਾਂ ਸੁੱਟਣਾ ਨਹੀਂ ਹੈ। ਤੇ ਸਾਰੇ ਹੀ ਗੱਟੇ ਮੈਂ ਕੱਟ ਲਿੱਤੇ ਨੇ। ਤੇ ਇੱਕ ਕੜਾਈ ਦੇ ਵਿੱਚ ਮੈਂ ਹੁਣ ਅੱਧੀ ਕੜਛੀ ਸਰ੍ਹੋਂ ਦਾ ਤੇਲ ਲੈ ਕੇ ਇਸ ਨੂੰ ਚੰਗੀ ਤਰ੍ਹਾਂ ਗਰਮ ਕਰ ਲਿੱਤਾ ਤੇ ਇਸ ਦੀ ਕੁੜੱਤਣ ਕੱਢ ਲਿੱਤੀ ਹੈ। ਸਰ੍ਹੋਂ ਦੇ ਤੇਲ 'ਚ ਇਹ ਸਬਜ਼ੀ ਬਹੁਤ ਵਧੀਆ ਲੱਗਦੀ ਹੈ। ਤੇ ਹੁਣ ਇੱਥੇ 2 ਪਿਆਜ਼ਾਂ ਦੀ ਪੇਸਟ ਜਿਹੜੀ ਬਣਾ ਕੇ ਰੱਖੀ ਹੋਈ ਹੈ ਉਹਨੂੰ ਭੁੰਨ ਲਵਾਂਗੇ। ਫਲੇਮ ਇੱਥੇ ਮੀਡੀਅਮ ਟੂ ਹਾਈ ਰੱਖੀ ਹੈ ਮੈਂ। ਇਸ ਤਰੀਕੇ ਦੇ ਨਾਲ ਆਪਾਂ ਇਸ ਨੂੰ ਹਿਲਾਉਂਦੇ ਜਾਣਾ ਤੇ ਭੁੰਨਦੇ ਜਾਣਾ। ਕੋਈ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਣਾ ਇਸ ਨੂੰ ਭੁੰਨਦੇ ਹੋਏ। ਤੇ ਦੇਖੋ, ਜਿਹੜਾ ਪਿਆਜ਼ਾਂ ਦਾ ਪਾਣੀ ਹੈਗਾ ਚੰਗੀ ਤਰ੍ਹਾਂ ਸੁੱਕਣਾ ਸ਼ੁਰੂ ਹੋ ਗਿਆ ਤੇ ਇਸ ਦਾ ਕਲਰ ਵੀ ਹੌਲੀ ਹੌਲੀ ਚੇਂਜ ਹੋਣਾ ਸ਼ੁਰੂ ਹੋ ਗਿਆ। ਤੇ ਦੇਖੋ, ਹੁਣ ਇਸ ਦਾ ਕਲਰ ਚੇਂਜ ਹੋ ਚੁੱਕਾ ਹੈ ਤੇ ਪਾਣੀ ਚੰਗੀ ਤਰ੍ਹਾਂ ਸੁੱਕ ਚੁੱਕਾ ਹੋਇਆ ਤੇ ਪਿਆਜ਼ ਬਹੁਤ ਵਧੀਆ ਤਰੀਕੇ ਦੇ ਨਾਲ ਭੁੰਨੇ ਜਾ ਚੁੱਕੇ ਨੇ। ਹੁਣ ਇਸ ਦੇ ਵਿੱਚ ਮੈਂ ਟਮਾਟਰ, ਲਸਣ, ਅਦਰਕ ਤੇ ਹਰੀਆਂ ਮਿਰਚਾਂ ਦੀ ਪੇਸਟ ਜਿਹੜੀ ਬਣਾ ਕੇ ਰੱਖੀ ਹੋਈ ਹੈ ਉਹ ਵੀ ਪਾ ਲਿੱਤੀ ਹੈ। ਇੱਕ ਵਾਰੀ ਇਸ ਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ। ਤੇ ਇਸ ਨੂੰ ਹੁਣ ਚੰਗੀ ਤਰ੍ਹਾਂ ਮੈਂ ਹਿਲਾ ਲਿੱਤਾ ਤੇ ਹੁਣ ਇਸ ਦੇ ਵਿੱਚ ਮੈਂ ਮਸਾਲੇ ਪਾਵਾਂਗੀ। ਸਭ ਤੋਂ ਪਹਿਲਾਂ ਇਸ ਦੇ ਵਿੱਚ ਮੈਂ ਅੱਧਾ ਚਮਚ ਹਲਦੀ ਪਾਊਡਰ ਦਾ ਪਾਇਆ, ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਰੰਗਤ ਦੇ ਲਈ ਪਾਈ ਹੈ ਤੇ ਨਾਲ ਹੀ ਇੱਥੇ ਮੈਂ ਅੱਧਾ ਚਮਚ ਸੁੱਕੇ ਧਨੀਏ ਦਾ ਪਾਊਡਰ ਵੀ ਪਾ ਲਿੱਤਾ ਹੈ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਦੇ ਹੋਏ 1.5 ਤੋਂ 2 ਮਿੰਟ ਤੱਕ ਇਸੇ ਤਰ੍ਹਾਂ ਹੀ ਮੀਡੀਅਮ ਟੂ ਹਾਈ ਫਲੇਮ ਤੇ ਭੁੰਨ ਲੈਣਾ ਹੈ। ਤੇ ਤਕਰੀਬਨ ਹੁਣ ਇੱਥੇ ਮੈਨੂੰ ਭੁੰਨਦੇ ਹੋਏ 1.5 ਤੋਂ 2 ਮਿੰਟ ਹੋ ਗਏ ਹੋਏ ਨੇ। ਤੇ ਹੁਣ ਇਸ ਤੋਂ ਬਾਅਦ ਹੁਣ ਇਸ ਨੂੰ ਆਪਾਂ ਢੱਕ ਕੇ ਪਕਾਵਾਂਗੇ ਤੇ ਫਲੇਮ ਆਪਾਂ ਇੱਥੇ ਹੁਣ ਲੋ ਕਰ ਦੇਣੀ ਹੈ।
ਤੇ ਇਸ ਦੇ ਉੱਪਰ ਢੱਕਣ ਦੇ ਕੇ ਫਲੇਮ ਮੈਂ ਲੋ ਕਰ ਦਿੱਤੀ ਹੈ ਤੇ 4 ਮਿੰਟ ਤੱਕ ਆਪਾਂ ਇਸ ਨੂੰ ਪਕਾਵਾਂਗੇ ਲੋ ਫਲੇਮ ਦੇ ਉੱਪਰ। ਤੇ ਵਿੱਚੋਂ ਦੀ ਮੈਂ 2-3 ਵਾਰੀ ਇਸ ਨੂੰ ਹਿਲਾ ਵੀ ਲਿਆ ਸੀ। ਤੇ ਦੇਖੋ, 4 ਮਿੰਟ ਹੋ ਗਏ ਨੇ, ਮਸਾਲੇ ਨੇ ਤੇਲ ਛੱਡਣਾ ਸ਼ੁਰੂ ਕਰ ਦਿੱਤਾ ਤੇ ਹੁਣ ਇਸ ਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ। ਫਲੇਮ ਆਪਾਂ ਹਜੇ ਇੱਥੇ ਲੋ ਹੀ ਰੱਖਾਂਗੇ। ਤੇ ਹੁਣ ਇਸ ਦੇ ਵਿੱਚ ਮੈਂ ਪਾਵਾਂਗੀ ਇੱਕ ਵੱਡਾ ਚਮਚ ਦਹੀਂ ਦਾ। ਤੇ ਜਿਵੇਂ ਹੀ ਇਸ ਦੇ ਵਿੱਚ ਦਹੀਂ ਪਾਵਾਂਗੇ ਤਾਂ ਇਸ ਨੂੰ ਲਗਾਤਾਰ ਆਪਾਂ ਹਿਲਾਉਂਦੇ ਜਾਣਾ ਹੈ। ਜਦੋਂ ਵੀ ਦਹੀਂ ਪਾਈਏ ਤਾਂ ਇਸ ਨੂੰ ਲਗਾਤਾਰ ਹਿਲਾਉਂਦੇ ਜਾਈਦਾ, ਨਹੀਂ ਤਾਂ ਦਹੀਂ ਫਟ ਜਾਂਦੀ ਹੈ ਤੇ ਸਬਜ਼ੀ ਸਾਰੀ ਖਰਾਬ ਹੋ ਜਾਂਦੀ ਹੈ। ਤੇ ਫਲੇਮ ਵੀ ਹਮੇਸ਼ਾ ਦਹੀਂ ਪਾਉਣ ਲੱਗੇ ਲੋ ਹੀ ਰੱਖੀ ਦੀ ਹੈ। ਤੇ ਦੇਖੋ, ਦਹੀਂ ਪਾਉਣ ਦੇ ਨਾਲ ਹੀ ਮਸਾਲੇ ਦਾ ਕਲਰ ਵੀ ਜਿਹੜਾ ਹੈਗਾ ਚੇਂਜ ਹੋ ਚੁੱਕਾ ਹੋਇਆ ਤੇ ਦਹੀਂ ਚੰਗੀ ਤਰ੍ਹਾਂ ਇਸ ਦੇ ਵਿੱਚ ਮਿਕਸ ਹੋ ਗਈ ਹੋਈ ਹੈ, ਬਿਲਕੁਲ ਵੀ ਫਟੀ ਨਹੀਂ ਹੈਗੀ ਦਹੀਂ। ਤੇ ਹੁਣ ਇਸ ਨੂੰ ਹਿਲਾਉਣ ਤੋਂ ਬਾਅਦ ਹੁਣ ਇਸ ਦੇ ਵਿੱਚ ਜਿਹੜੇ ਗੱਟੇ ਆਪਾਂ ਕੱਟ ਕੇ ਰੱਖੇ ਹੋਏ ਨੇ, ਇਹ ਪਾ ਦਾਂਗੇ। ਤੇ ਦੇਖੋ, ਸਾਰੇ ਹੀ ਗੱਟੇ ਇਸ ਤਰੀਕੇ ਦੇ ਨਾਲ ਮੈਂ ਇਸ ਮਸਾਲੇ ਦੇ ਵਿੱਚ ਪਾ ਰਹੀ ਹਾਂ। ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਇਹ ਬਣ ਕੇ ਤਿਆਰ ਹੋਣੀ ਹੈ। ਤੇ ਹੁਣ ਇਸ ਨੂੰ ਚੰਗੀ ਤਰ੍ਹਾਂ ਹਿਲਾ ਲੈਣਾ ਹੈ ਤੇ ਇਸ ਨੂੰ ਤਕਰੀਬਨ 2 ਮਿੰਟ ਲਈ ਇਸੇ ਤਰੀਕੇ ਦੇ ਨਾਲ ਚੰਗੀ ਤਰ੍ਹਾਂ ਭੁੰਨ ਲੈਣਾ ਹੈ। ਇਸ ਨੂੰ ਭੁੰਨਦੇ ਹੋਏ ਮੈਨੂੰ 2 ਮਿੰਟ ਹੋ ਚੁੱਕੇ ਹੋਏ ਨੇ। ਤੇ ਹੁਣ ਇਸ ਦੇ ਵਿੱਚ ਮੈਂ ਪਾਣੀ ਪਾਵਾਂਗੀ, ਜਿਸ ਦੇ ਵਿੱਚ ਆਪਾਂ ਬੇਸਨ ਨੂੰ ਬੋਇਲ ਕੀਤਾ ਸੀ। ਉਹ ਪਾਣੀ ਆਪਾਂ ਹਜੇ ਇੱਕ ਸਾਈਡ ਤੇ ਰੱਖਿਆ ਹੋਇਆ, ਉਸੇ ਪਾਣੀ ਦਾ ਹੀ ਇਸਤੇਮਾਲ ਕਰਨਾ। ਉਹਦੇ ਨਾਲ ਸਬਜ਼ੀ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੀ ਏ। ਤੇ ਤਕਰੀਬਨ 2 ਕੋਲੀਆਂ ਮੈਂ ਇੱਥੇ ਬੇਸਨ ਵਾਲਾ ਪਾਣੀ ਪਾ ਦਿੱਤਾ ਹੈ ਤੇ ਹੁਣ ਇਸ ਨੂੰ ਚੰਗੀ ਤਰ੍ਹਾਂ ਹਿਲਾ ਲੈਣਾ ਹੈ। ਤੁਸੀਂ ਚਾਹੋ ਤਾਂ ਪਾਣੀ ਦਾ ਇਸਤੇਮਾਲ ਇੱਥੇ ਜ਼ਿਆਦਾ ਵੀ ਕਰ ਸਕਦੇ ਹੋ। ਹੁਣ ਇਸ ਨੂੰ ਮੈਂ ਚੰਗੀ ਤਰ੍ਹਾਂ ਹਿਲਾ ਦਿੱਤਾ ਹੈ ਤੇ ਹਜੇ ਇਹ ਮੈਨੂੰ ਸਬਜ਼ੀ ਥੋੜੀ ਜ਼ਿਆਦਾ ਗਾੜ੍ਹੀ ਲੱਗ ਰਹੀ ਹੈ, ਇਸ ਲਈ ਮੈਂ ਇਸ ਦੇ ਵਿੱਚ ਅੱਧੀ ਕਟੋਰੀ ਬੇਸਨ ਵਾਲਾ ਪਾਣੀ ਹੋਰ ਪਾਵਾਂਗੀ। ਤੇ ਹੁਣ ਇੱਥੇ ਮੈਂ ਪਾਵਾਂਗੀ ਸਵਾਦ ਅਨੁਸਾਰ ਨਮਕ। ਤੇ ਮੈਂ ਇੱਥੇ ਅੱਧਾ ਚਮਚ ਨਮਕ ਦਾ ਪਾ ਰਹੀ ਹਾਂ, ਤੁਸੀਂ ਆਪਣੇ ਸਵਾਦ ਦੇ ਅਨੁਸਾਰ ਇੱਥੇ ਨਮਕ ਦਾ ਇਸਤੇਮਾਲ ਕਰ ਸਕਦੇ ਹੋ। ਤੇ ਨਾਲ ਹੀ ਹੁਣ ਇਸ ਦੇ ਮੈਂ ਪਾ ਦਿੱਤਾ ਅੱਧਾ ਚਮਚ ਗਰਮ ਮਸਾਲਾ ਤੇ ਨਾਲ ਹੀ 1 ਚਮਚ ਕਸੂਰੀ ਮੇਥੀ ਇਸ ਤਰ੍ਹਾਂ ਹੱਥਾਂ ਨਾਲ ਮਸਲ ਕੇ ਮੈਂ ਚੰਗੀ ਤਰ੍ਹਾਂ ਪਾ ਦਿੱਤੀ ਹੈ। ਤੇ ਹੁਣ ਇਸ ਨੂੰ ਚੰਗੀ ਤਰ੍ਹਾਂ ਹਿਲਾ ਦਿੱਤਾ ਹੈ। ਤੇ ਹੁਣ ਇਸ ਦੇ ਉੱਪਰ ਢੱਕਣ ਦੇ ਕੇ ਇਸ ਨੂੰ 3-4 ਮਿੰਟ ਦੇ ਲਈ ਲੋ ਫਲੇਮ ਦੇ ਉੱਪਰ ਪਕਾਵਾਂਗੇ। ਬਹੁਤ ਜ਼ਿਆਦਾ ਦੇਰ ਤੱਕ ਇਸ ਨੂੰ ਪਕਾਉਣ ਦੀ ਲੋੜ ਨਹੀਂ ਹੈਗੀ, ਕਿਉਂਕਿ ਜਿਹੜਾ ਬੇਸਨ ਵਾਲਾ ਪਾਣੀ ਸੀ ਇਹ ਪਹਿਲਾਂ ਹੀ ਬੋਇਲ ਸੀਗਾ। ਤੇ ਹੁਣ ਤਕਰੀਬਨ 3-4 ਮਿੰਟ ਹੋ ਗਏ ਨੇ ਤੇ ਇਸ ਨੂੰ ਆਪਾਂ ਖੋਲ ਕੇ ਚੈੱਕ ਕਰਦੇ ਹਾਂ। ਦੇਖੋ, ਕਿੰਨੀ ਜ਼ਿਆਦਾ ਵਧੀਆ ਗੱਟੇ ਦੀ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਹੋਈ ਹੈ।
ਬਹੁਤ ਹੀ ਜ਼ਿਆਦਾ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਏ, ਬਹੁਤ ਹੀ ਜ਼ਿਆਦਾ ਵਧੀਆ ਇਹਦੀ ਰੰਗਤ ਵੀ ਆਈ ਏ। ਤੇ ਹੁਣ ਇਸ ਦੇ ਵਿੱਚ ਮੈਂ ਪਾਵਾਂਗੀ ਹਰਾ ਧਨੀਆ ਬਰੀਕ ਬਰੀਕ ਕੱਟ ਕੇ, ਜਿਹਦੇ ਨਾਲ ਕਿ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਤੇ ਫਸਟ ਕਲਾਸ ਗੱਟੇ ਦੀ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਹੋਈ ਏ ਤੇ ਹੁਣ ਇਹ ਸਬਜ਼ੀ ਸਰਵ ਹੋਣ ਲਈ ਰੈਡੀ ਏ। ਤੇ ਹੁਣ ਦੇਖੋ, ਇਸ ਨੂੰ ਮੈਂ ਇੱਕ ਬਾਉਲ ਦੇ ਵਿੱਚ ਨਿਕਾਲ ਲਿੱਤਾ ਹੈ। ਬਹੁਤ ਹੀ ਜ਼ਿਆਦਾ ਵਧੀਆ ਗੱਟੇ ਦੀ ਸਬਜ਼ੀ ਬਣ ਕੇ ਤਿਆਰ ਹੋ ਗਈ ਏ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਰੈਸਪੀ ਬਹੁਤ ਵਧੀਆ ਲੱਗੇਗੀ।